ਤਾਂ ਬੇहद ਦਰਦਨਾਕ ਇਹ ਤਸਵੀਰਾਂ ਡੇਰਾ ਬਾਬਾ ਨਾਨਕ ਨੇੜੇ ਵਾਪਰੇ ਹਾਦਸੇ ਦੀਆਂ ਨੇ, ਜਿਸ ਦੇ ਵਿੱਚ ਇੱਕ ਨੌਜਵਾਨ ਮੁੰਡੇ ਦੀ ਮੌਤ ਹੋ ਗਈ ਹੈ। ਦੱਸ ਦਈਏ ਕਿ ਅ, ਕਰਤਾਰਪੁਰ ਕੋਰੀਡੋਰ ਦੇਖਣ ਆਇਆ ਸੀ ਨੌਜਵਾਨ ਔਰ ਇਸ ਦੌਰਾਨ ਅ, ਕੁਝ ਹੁੱਲੜਬਾਜ਼ਾਂ ਦੇ ਵੱਲੋਂ ਬਾਈਕ ਦੇ ਉੱਤੇ ਸਟੰਟਬਾਜ਼ੀ ਕੀਤੀ ਜਾ ਰਹੀ ਸੀ ਔਰ ਇਸ ਦੌਰਾਨ ਅ, ਦੋਹਾਂ ਬਾਈਕਸ ਦੇ ਵੱਲੋਂ ਇੱਕ ਦੂਸਰੇ ਦੇ ਨਾਲ ਰੇਸ ਲਗਾਈ ਜਾ ਰਹੀ ਸੀ ਔਰ ਇਸ ਦੌਰਾਨ ਇੱਕ ਬਾਈਕ ਤਾਂ ਕੋਲੋਂ ਦੀ ਨਿਕਲ ਜਾਂਦੀ ਹੈ ਔਰ ਦੂਸਰੀ ਬਾਈਕ ਜਿਸ ਦੇ ਕੋ- ਮੁੰਡੇ ਦੇ ਕੋਲੋਂ ਸੰਭਾਲੀ ਨਹੀਂ ਜਾਂਦੀ, ਤਾਂ ਬਾਈਕ ਤੇ ਜੋ ਅਰਸ਼ਦੀਪ ਨਾਮ ਦਾ ਮੁੰਡਾ ਬੈਠਾ ਹੋਇਆ ਸੀ ਤਾਂ ਉਸ ਦੇ ਵਿੱਚ ਆ ਕੇ ਸਿੱਧੀ ਬਾਈਕ ਮਾਰ ਦਿੰਦੇ ਨੇ, ਜਿਸ ਦੇ ਵਿੱਚ ਨੌਜਵਾਨ ਅਰਸ਼ਦੀਪ ਦੀ ਮੌਤ ਹੋ ਗਈ ਹੈ। ਦੱਸ ਦਈਏ ਕਿ ਅਰਸ਼ਦੀਪ ਪਿੰਡ ਮਾਨ ਅ, ਜੋ ਕਿ ਡੇਰਾ ਬਾਬਾ ਨਾਨਕ ਤੋਂ ਪੰਜ ਕਿਲੋਮੀਟਰ ਦੂਰ ਹੈ, ਤਾਂ ਉੱਥੇ ਆਪਣੀ ਭੈਣ ਦੇ ਕੋਲ ਆਇਆ ਹੋਇਆ ਸੀ ਔਰ ਇਸੇ ਦੌਰਾਨ ਅ, ਭੈਣ ਦੇ ਕੋਲ ਰਹਿਣ ਤੋਂ ਬਾਅਦ ਉਹ ਸੋਚਦੇ ਨੇ ਕਿ ਅ, ਕਰਤਾਰਪੁਰ ਕੋਰੀਡੋਰ ਹੁੰਦੇ ਹੋਏ ਜਾਂਦੇ ਨੇ, ਤਾਂ ਕਰਤਾਰਪੁਰ ਕੋਰੀਡੋਰ ਦੇਖਣ ਆਏ ਸੀ ਔਰ ਰਸਤੇ ਦੇ ਵਿੱਚ ਹੀ ਉਹਨਾਂ ਦੇ ਨਾਲ ਹਾਦਸਾ ਵਾਪਰ ਜਾਂਦਾ, ਨਾਲ ਉਸ ਦਾ ਜੀਜਾ ਵੀ ਸੀ। ਔਰ ਜਦੋਂ ਉੱਥੇ ਅ, ਬਾਈਕ ਦੇ ਉੱਤੇ ਬੈਠੇ ਹੋਏ ਸੀ ਔਰ ਇਸੇ ਦੌਰਾਨ ਅ, ਦੋ ਬਾਈਕ ਜਿਨ੍ਹਾਂ ਦੇ ਵੱਲੋਂ ਆਪਸ ਦੇ ਵਿੱਚ ਰੇਸ ਲਗਾਈ ਜਾ ਰਹੀ ਸੀ, ਤਾਂ ਦੋਵੇਂ ਕੋਲੋਂ ਦੀ ਬੜੀ ਤੇਜ਼ੀ ਦੇ ਨਾਲ ਨਿਕਲਦੀਆਂ ਨੇ। ਇੱਕ ਬਾਈਕ ਤਾਂ ਅੱਗੇ ਨਿਕਲ ਜਾਂਦੀ ਹੈ, ਪਰ ਦੂਸਰੀ ਬਾਈਕ ਸਿੱਧਾ ਆ ਕੇ ਮੁੰਡੇ ਦੇ ਵਿੱਚ ਟੱਕਰ ਮਾਰਦੀ ਹੈ, ਜਿਸ ਦੇ ਵਿੱਚ ਉੱਥੇ ਡਿੱਗ ਜਾਂਦਾ ਹੈ ਔਰ ਤੁਰੰਤ ਉਸ ਨੂੰ ਜਦੋਂ ਉੱਥੇ ਡੇਰਾ ਬਾਬਾ ਨਾਨਕ ਦੇ ਸਿਵਲ ਹਸਪਤਾਲ ਲਿਜਾਇਆ ਜਾਂਦਾ ਹੈ ਤਾਂ ਰਸਤੇ ਦੇ ਵਿੱਚ ਹੀ ਮੌਤ ਹੋ ਜਾਂਦੀ ਹੈ। ਤਾਂ ਬੇਹੱਦ ਇਹ, ਅ, ਦਰਦਨਾਕ ਤਸਵੀਰ ਕਹੀ ਜਾ ਸਕਦੀ ਹੈ, ਕਿਉਂਕਿ ਕਿਸ ਤਰੀਕੇ ਦੇ ਨਾਲ ਸਟੰਟਬਾਜ਼ੀ ਕਰਦੇ ਹੋਏ ਮੁੰਡਿਆਂ ਨੇ ਇੱਕ ਨੌਜਵਾਨ ਮੁੰਡੇ ਦੀ ਜਾਨ ਲੈ ਲਈ ਹੈ। ਤਾਂ ਕਿਸੇ ਅ, ਲਈ ਦੋ ਪਲ ਦਾ ਮਜ਼ਾ ਹੋ ਸਕਦਾ ਸਟੰਟਬਾਜ਼ੀ, ਪਰ ਕਿਸੇ ਦੀ ਜ਼ਿੰਦਗੀ ਦਾਅ ਤੇ ਲੱਗ ਜਾਂਦੀ ਹੈ। ਔਰ ਇਹ ਉਸੇ ਦੀ ਤਸਵੀਰ ਹੈ ਕਿ ਕਿਸ ਤਰੀਕੇ ਦੇ ਨਾਲ ਅ, ਆਪਣੀ ਭੈਣ ਨੂੰ ਮਿਲਣ ਆਇਆ ਸੀ ਅਰਸ਼ਦੀਪ ਔਰ ਭੈਣ ਦੇ ਘਰ ਦੇ ਅ, ਆਉਂਦਿਆਂ ਹੀ ਰਸਤੇ ਦੇ ਵਿੱਚ ਇਸ ਤਰੀਕੇ ਦੀ ਜੋ ਇਹ ਘਟਨਾ ਵਾਪਰ ਜਾਂਦੀ ਹੈ। ਤਾਂ ਬੇਹੱਦ ਦਰਦਨਾਕ ਇਹ ਘਟਨਾ, ਕਿਉਂਕਿ ਅ, ਭੈਣਾਂ ਲਈ ਭਰਾ ਬੜੇ ਪਿਆਰੇ ਹੁੰਦੇ ਨੇ ਔਰ ਜਦੋਂ ਉਸਦੇ ਘਰ ਆਉਂਦਿਆਂ ਹੀ ਭਰਾ ਦੇ ਨਾਲ ਇਸ ਤਰੀਕੇ ਦਾ ਕੋਈ ਹਾਦਸਾ ਵਾਪਰ ਜਾਵੇ ਤਾਂ ਫਿਰ ਭੈਣ ਸਾਰੀ ਉਮਰ ਪਛਤਾਉਂਦੀ ਰਹਿ ਜਾਂਦੀ ਹੈ। ਤਾਂ ਗਲਤੀ ਵੀ ਅਰਸ਼ਦੀਪ ਦੀ ਨਹੀਂ, ਸਗੋਂ ਦੂਸਰੇ ਮੁੰਡਿਆਂ ਦੀ ਗਲਤੀ ਸੀ ਜੋ ਸਟੰਟਬਾਜ਼ੀ ਕਰ ਰਹੇ ਸੀ ਔਰ ਸਟੰਟਬਾਜ਼ੀ ਕਰਦੇ ਹੋਏ ਅ, ਇਸ ਤਰੀਕੇ ਦੇ ਨਾਲ ਅ, ਕਿਉਂਕਿ ਅ, ਜਦੋਂ ਇੱਕ ਦੂਸਰੇ ਨਾਲ ਰੇਸ ਲਗਾਉਂਦੇ ਨੇ ਮੁੰਡੇ ਸੜਕਾਂ ਦੇ ਉੱਤੇ, ਤਾਂ ਫਿਰ ਅ, ਬੇਕਾਬੂ ਕਿਸ ਸਮੇਂ ਅ, ਤੁਹਾਡਾ ਵਾਹਨ ਹੋ ਜਾਵੇ ਤਾਂ ਇਹ ਪਤਾ ਨਹੀਂ ਹੁੰਦਾ, ਕਿਉਂਕਿ ਅ, ਰੇਸ ਲਗਾਉਣ ਦੌਰਾਨ ਆਸ-ਪਾਸ ਜੇਕਰ ਤੁਹਾਡੇ ਕੋਈ ਨਹੀਂ ਹੈ ਤਾਂ ਫਿਰ ਤਾਂ ਤੁਸੀਂ ਸ਼ਾਇਦ ਲਗਾ ਵੀ ਸਕਦੇ ਹੋ, ਪਰ ਇਹ ਕਿਤੇ ਨਾ ਕਿਤੇ ਜ਼ਿੰਦਗੀ ਨੂੰ ਖਤਰੇ ਵਿੱਚ ਪਾਉਣ ਵਾਲੀ ਗੱਲ ਹੁੰਦੀ ਹੈ, ਕਿਉਂਕਿ ਅ, ਵਾਹਨ ਤੁਹਾਡਾ ਕਦੇ ਵੀ ਧੋਖਾ ਦੇ ਸਕਦਾ ਹੈ, ਕਦੇ ਵੀ।